'ਚ ਇੱਕ ਜੀ ਬਿਮਾਰ ਹੋ ਗਿਆ, ਉਹ ਆਪਾਂ ਉਹਨੂੰ ਪਰਾਲੀ ਨੂੰ ਜਿਹੜਾ ਮੈਨੇਜ ਕਰਨ ਵਾਸਤੇ ਜੇ ਕੋਈ 1000 2000 ਲੱਗਣਾ ਸੀ, ਉਹਦੀ ਬਜਾਏ ਆਪਾਂ ਉਸ ਆਪਦੇ ਪਰਿਵਾਰਕ ਮੈਂਬਰ ਤੇ ਜੇ ਕੋਈ 10,000 20,000 ਲਾਵਾਂਗੇ, ਉਹ ਜ਼ਿਆਦਾ ਚੰਗਾ ਹੈ ਜਾਂ ਆਪਾਂ ਉਸ ਚੀਜ਼ ਨੂੰ ਪਹਿਲਾਂ ਰੋਕ ਲਈਏ? ਸਾਰੇ ਜਣਿਆਂ ਨੂੰ ਆਪਾਂ ਨੂੰ ਸਮਝਣ ਦੀ ਲੋੜ ਹੈ। ਬੇਸ਼ੱਕ ਆਪਾਂ ਫਸਲ ਚੋਂ ਜਿਹੜਾ ਹੈ ਆਪਦਾ ਧਨ ਜੋੜ ਰਹੇ ਹਾਂ ਜਾਂ ਆਪਦਾ ਆਉਣ ਵਾਲੀ ਜਨਰੇਸ਼ਨ ਵਾਸਤੇ, ਆਪਦੇ ਪੋਤੇ ਪੋਤੀਆਂ ਜਾਂ ਆਪਦੇ ਜਿਹੜੇ ਪੁੱਤਰਾਂ ਵਾਸਤੇ ਆਪਾਂ ਧਨ ਜੋੜ ਰਹੇ ਹਾਂ, ਆਪਾਂ ਕਰ ਉਹਨਾਂ ਵਾਸਤੇ ਹੀ ਰਹੇ ਹਾਂ। ਹੁਣ ਜੇ ਉਹਨਾਂ ਨੂੰ ਆਪਾਂ ਚੰਗਾ ਵਾਤਾਵਰਨ ਹੀ ਨਾ ਦਿੱਤਾ ਤਾਂ ਉਹਨਾਂ ਨੂੰ ਪੈਸਾ ਦੇ ਕੇ ਵੀ ਕੀ ਕਰਾਂਗੇ ਆਪਾਂ? ਉਹਨਾਂ ਨੂੰ ਜੇ ਸਾਹ ਹੀ ਨਾ ਆਇਆ, ਅੱਗੇ ਆਪਾਂ ਨੂੰ ਆਕਸੀਜਨ ਵਰਗੇ ਸਿਲੰਡਰ ਹੀ ਜਿਹੜੇ ਆ ਆਪਾਂ ਨੂੰ ਮੁੱਲ ਲੈਣੇ ਪੈ ਗਏ, ਤਾਂ ਹੁਣ ਫਿਰ ਉਹ ਆਪਣਾ ਪੈਸਾ ਜੋੜਿਆ ਵੀ ਕੀ ਕੰਮ ਆਊਗਾ? ਤਾਂ ਆਪਾਂ ਨੂੰ ਬਹੁਤ ਜ਼ਿਆਦਾ ਸਮਝਣ ਦੀ ਲੋੜ ਹੈ। ਤਾਂ ਫਿਰ ਦੂਜੀ ਗੱਲ, ਇੱਕ ਤਾਂ ਇਹ ਹੋ ਗਿਆ ਵੀ ਬਿਮਾਰੀਆਂ ਦਾ ਆਪਾਂ ਕੰਟਰੋਲ ਕਰ ਸਕਦੇ ਹਾਂ ਜੇ ਆਪਾਂ ਅੱਗ ਨਹੀਂ ਲਾਉਂਦੇ। ਦੂਜਾ ਕੀ ਹੈ, ਇਹਨੂੰ ਜਦੋਂ ਆਪਾਂ ਮਿੱਟੀ 'ਚ ਮਿਲਾਉਂਦੇ ਹਾਂ ਤਾਂ ਉਹਦੇ ਨਾਲ ਆਪਾਂ ਨੂੰ ਕਿੰਨੇ ਜ਼ਿਆਦਾ ਬੈਨੀਫਿਟ ਹੁੰਦੇ ਆ। ਹੁਣ ਤੁਸੀਂ ਦੇਖਿਆ ਹੋਣਾ ਵੀ ਲਗਾਤਾਰ ਜਿਹੜੀਆਂ ਜ਼ਮੀਨਾਂ ਇੱਕ ਤਾਂ ਪਾਣੀ ਨਹੀਂ ਸੋਕਦੀਆਂ, ਦੂਜਾ ਕੀ ਹੈ, ਉਹਦੇ ਵਿੱਚ ਕਠੋਰਤਾ ਆ ਰਹੀ ਹੈ, ਜ਼ਮੀਨਾਂ ਜਿਹੜੀਆਂ ਉਹ ਹਾਰਡ ਹੁੰਦੀਆਂ ਜਾ ਰਹੀਆਂ। ਉਹਦਾ ਕਾਰਨ ਕੀ ਹੈ? ਪੁਰਾਣੇ ਬਜ਼ੁਰਗ ਬੈਠੇ ਆ ਵੀ ਪਹਿਲਾਂ ਆਪਾਂ ਕੀ ਹੈ, ਕੋਈ ਵੀ ਫਸਲ ਬੀਜਦੇ ਸੀ ਵਿੱਚ ਵਾਹੁੰਦੇ ਸੀ, ਕੋਈ ਮੂੰਗੀ ਵਾਹੁੰਦੇ ਸੀ ਜਾਂ ਕੋਈ ਹੋਰ ਫਸਲ ਜਿਹੜੀ ਆ ਉਹ ਵਿੱਚ ਵਾਹੁੰਦੇ ਸੀ, ਜਿਹਦੇ ਨਾਲ ਕੀ ਹੈ ਜ਼ਮੀਨ ਪੋਲੀ ਰਹਿੰਦੀ ਸੀ, ਨਾਲ ਕੀ ਹੈ ਉਹ ਪਾਣੀ ਨੂੰ ਵਧੀਆ ਸੋਖਦੀ ਸੀ। ਤਾਂ ਹੁਣ ਆਪਾਂ ਜਿਹੜੀ ਹੈ, ਚਾਹੇ ਆਪਾਂ ਕਣਕ ਦਾ ਨਾੜ ਹੈ, ਚਾਹੇ ਆਪਾਂ ਝੋਨੇ ਦਾ ਨਾੜ ਆ, ਆਪਾਂ ਮਿੰਟ ਮਾਰਦੇ ਹਾਂ, ਤੀਲੀ ਲਾ ਕੇ ਸਾਰਾ ਫੂਕ ਕੇ ਪਰਾਂ ਕਰਦੇ ਹਾਂ। ਬਜਾਏ ਕਿ ਉਹਨੂੰ ਫੂਕਣ ਦੇ, ਉਹਨੂੰ ਆਪਾਂ ਜ਼ਮੀਨ ਦੇ ਵਿੱਚ ਵਾਹੀਏ, ਠੀਕ ਹੈ। ਬੇਸ਼ੱਕ ਚਲੋ ਜਿੱਥੇ ਸੇਮ ਦੀ ਸਮੱਸਿਆ ਉੱਥੇ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਆਏਗੀ, ਪਰ ਜਿੱਥੇ ਆਪਾਂ ਕਰ ਸਕਦੇ ਹਾਂ, ਜਿੱਥੇ ਸੇਮ ਦੀ ਸਮੱਸਿਆ ਨਹੀਂ ਹੈਗੀ, ਉੱਥੇ ਆਪਾਂ ਜ਼ਰੂਰ ਜਿਹੜਾ ਹੈ ਉਹਨੂੰ ਵਿੱਚ ਜਜ਼ਬ ਕਰੀਏ। ਉਹਦਾ ਹੁਣ ਫਾਇਦਾ ਕੀ ਹੈ? ਹੁਣ ਮੰਨ ਲਓ ਜੇ ਆਪਾਂ ਮੋਟੀ-ਮੋਟੀ ਗੱਲ ਕਰੀਏ, ਜਿਵੇਂ ਤੁਹਾਨੂੰ ਪੈਂਫਲੇਟ ਵੀ ਦਿੱਤੇ ਆ ਵੀ 1 ਟਨ ਜਿਹੜੀ ਪਰਾਲੀ ਹੈ ਉਹਦੇ ਤੋਂ 5.5 ਕਿਲੋ ਨਾਈਟ੍ਰੋਜਨ, 25 ਕਿਲੋ ਪੋਟਾਸ਼, ਠੀਕ ਹੈ, 2.3 ਕਿਲੋ ਜਿਹੜੀ ਹੈ ਫਾਸਫੋਰਸ 1 ਟਨ ਜਿਹੜੀ ਹੈ ਪਰਾਲੀ ਤੋਂ ਆਪਾਂ ਨੂੰ ਮਿਲਦੀ ਹੈ, ਠੀਕ ਹੈ। ਇੱਕ ਖੇਤ ਦੇ ਵਿੱਚੋਂ ਜ਼ਿਆਦਾ ਨਹੀਂ ਤਾਂ 2 ਟਨ 20 ਕੁਆਂਟਲ ਜਿਹੜੀ ਉਹ ਆਪਾਂ ਐਵਰੇਜ ਗੱਲ ਕਰੀਏ ਤਾਂ 20 ਕੁਆਂਟਲ ਜਿਹੜੀ ਪਰਾਲੀ ਆਪਣੇ ਇੱਕ ਖੇਤ ਦੇ ਵਿੱਚੋਂ ਨਿਕਲਦੀ ਹੈ। ਤਾਂ ਉਹਦਾ ਸਿੱਧਾ ਸਿੱਧਾ ਬੈਨੀਫਿਟ ਤਾਂ ਇਹ ਹੋ ਗਿਆ ਵੀ ਚਲੋ ਨਿਊਟ੍ਰੀਸ਼ਨ, ਠੀਕ ਹੈ, ਨਿਊਟ੍ਰੀਸ਼ਨ ਤਾਂ ਚਲੋ ਫਿਰ ਵੀ ਆਪਾਂ ਉੱਤੋਂ ਕਿਸੇ ਨਾ ਕਿਸੇ ਢੰਗ ਨਾਲ ਦੇ ਲਾਂਗੇ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਉੱਤੋਂ ਦੇ ਲਾਂਗੇ, ਪਰ ਜਿਹੜਾ ਜੈਵਿਕ ਮਾਦਾ ਵਧਣਾ ਹੈ, ਮਿੱਟੀ ਦੇ ਵਿੱਚ ਜਿਹੜੀ ਕਾਰਬਨ ਕੰਟੈਂਟ ਵਧਣਾ ਹੈ, ਜਿਹੜਾ ਕਿ ਹੁਣ ਆਪਣੇ ਏਰੀਏ ਦੇ ਵਿੱਚ ਤਾਂ ਖਾਸ ਕਰਕੇ 0.005% ਰਹਿ ਗਿਆ, ਠੀਕ ਹੈ। ਜਿਵੇਂ ਆਪਾਂ ਸਿੱਕਿਮ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਉਹ 5% ਉੱਥੇ ਜੈਵਿਕ ਮਾਦਾ, ਮਿੱਟੀ ਕਾਲੀ ਹੈ, ਠੀਕ ਹੈ। ਮਿੱਟੀ 'ਚ ਕੁਝ ਪਾਉਣ ਦੀ ਲੋੜ ਹੀ ਨਹੀਂ ਪੈਂਦੀ, ਬੂਟੇ ਨੂੰ ਆਪਣੇ ਆਪ ਹੀ ਸਾਰਾ ਕੁਝ ਮਿਲ ਜਾਂਦਾ। ਪਰ ਆਪਣੇ ਕੀ ਹੈ, ਆਪਾਂ ਸਾਰਾ ਕੁਝ ਖਤਮ ਕਰਤਾ। ਆਪਾਂ ਹੁਣ ਮੈਨੂੰ ਲੱਗਦਾ ਕੋਈ ਵਿਰਲਾ ਜ਼ਿਮੀਂਦਾਰ ਹੀ ਹੋਊਗਾ ਜਿਹੜਾ ਜ਼ਮੀਨ ਦੇ ਵਿੱਚ ਚਾਹੇ ਕੋਈ ਹਰੀ ਖਾਦ ਹੈ, ਚਾਹੇ ਕੋਈ ਰਹਿੰਦ ਖੂੰਹਦ ਹੈ ਜਿਹੜੀ ਉਹ ਵਾਹੁੰਦਾ, ਠੀਕ ਹੈ। ਇਹ ਆਪਾਂ ਨੂੰ ਸਮਝਣ ਦੀ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਨਾ ਸਮਝੇ ਹਜੇ ਵੀ, ਤਾਂ ਆਉਣ ਵਾਲਾ ਸਮਾਂ ਇੰਨਾ ਕੁ ਬੱਤਰ ਹੋ ਜਾਏਗਾ ਵੀ ਆਪਾਂ ਸੋਚ ਵੀ ਨਹੀਂ ਸਕਦੇ। ਤਾਂ ਉਹਦੇ ਵਾਸਤੇ ਜਿਹੜੀਆਂ ਉਹਨੂੰ ਮੈਨੇਜ ਕਰਨ ਵਾਸਤੇ, ਜਿਹੜੀਆਂ ਪਰਾਲੀ ਨੂੰ ਵਿੱਚ ਵਾਹੁਣ ਵਾਸਤੇ ਜਿਹੜੇ ਵੀ ਇੰਪਲੀਮੈਂਟ ਨੇ ਤੁਹਾਡੇ ਪਿੰਡ ਦੇ ਵਿੱਚ, ਚਲੋ ਇੱਕੋ ਮਲਚਰ ਹੀ ਹੈ, ਪਰ ਤੁਹਾਨੂੰ ਸੁਸਾਇਟੀ ਜਿਹੜੀ ਆ ਉਹ ਆਲਮਗੜ੍ਹ ਦੀ ਲੱਗਦੀ ਹੈ, ਠੀਕ ਹੈ। ਆਲਮਗੜ੍ਹ ਦੇ ਵਿੱਚ ਦੋ ਸੁਪਰ ਸੀਡਰ, ਇੱਕ ਹੈਪੀ ਸੀਡਰ, ਪਲੋ, ਇਹ ਸਾਰੀਆਂ ਚੀਜ਼ਾਂ ਉੱਥੇ ਅਵੇਲੇਬਲ ਹੈ। ਫਿਰ ਵੀ ਜੇ ਕਿਸੇ ਨੂੰ ਨਹੀਂ ਮਿਲਦੀ, ਡਿਪਾਰਟਮੈਂਟ ਦੇ ਵਿੱਚ ਦੋ ਇੰਪਲੀਮੈਂਟ ਹੈਗੇ ਆ। ਸਾਡੇ ਬਲੋਕ ਦੇ ਵਿੱਚ ਦੋ ਇੰਪਲੀਮੈਂਟ ਹੈ, ਇੱਕ ਸਮਾਰਟ ਸੀਡਰ, ਇੱਕ ਸੁਪਰ ਸੀਡਰ। ਉਹਨਾਂ ਦੀ ਵਰਤੋਂ ਕਰਕੇ ਤੁਸੀਂ ਇਹਨੂੰ ਮਿੱਟੀ ਦੇ ਵਿੱਚ ਮਿਲਾ ਸਕਦੇ ਹੋ। ਇੱਕ ਹੋਰ ਕੀ ਹੈ, ਤੁਹਾਡੇ ਪਿੰਡ ਦੇ ਵਿੱਚ ਰਜਿੰਦਰ ਕੁਮਾਰ ਹੈ, ਜਿਹਦੇ ਕੋਲੇ ਬੇਲਰ ਵੀ ਹੈ। ਪਹਿਲੀ ਗੱਲ ਤਾਂ ਉਹਨੂੰ ਤੁਸੀਂ ਵਿੱਚ ਜਜ਼ਬ ਕਰੋ। ਫਿਰ ਵੀ ਚਲੋ ਜਿੱਥੇ ਸੇਮ ਦੀ ਥੋੜੀ ਜਿਹੀ ਸਮੱਸਿਆ ਹੈਗੀ ਆ, ਉੱਥੇ ਵਿੱਚ ਜਜ਼ਬ ਕਰਨਾ ਔਖਾ ਹੈ, ਕਿਉਂਕਿ ਅਗਲੀ ਫਸਲ ਤੇ ਅਸਰ ਆਉਂਦਾ ਹੈ। ਅਗਲੀ ਫਸਲ ਜਿਹੜੀ ਕਣਕ ਹੈ ਜਾਂ ਕੋਈ ਹੋਰ ਫਸਲ ਹੈ, ਉਹ ਪੀਲੀ ਹੁੰਦੀ ਹੈ। ਤਾਂ ਉਹਦੇ ਵਾਸਤੇ ਕੀ ਹੈ, ਆਪਣੇ ਪਿੰਡ ਦੇ ਵਿੱਚ ਰਜਿੰਦਰ ਕੁਮਾਰ ਜੀ ਹੈਗੇ ਆ, ਉਹਦੇ ਕੋਲੇ ਬੇਲਰ ਹੈ, ਤਾਂ ਉਹ ਆਪਾਂ ਬੇਲਰ ਨਾਲ ਗੱਠਾਂ ਚੁਕਵਾ ਵੀ ਸਕਦੇ ਹਾਂ। ਜਾਂ ਹੋਰ ਜਿਹੜੇ ਵੀ ਮੇਰੇ ਕੋਲੇ 10 ਪਿੰਡ ਆਉਂਦੇ ਆ, ਉਹਨਾਂ ਪਿੰਡਾਂ ਦੇ ਵਿੱਚ ਜਿਹੜੀ ਵੀ ਮਸ਼ੀਨਰੀ ਅਵੇਲੇਬਲ ਹੈ, ਉਹਨਾਂ ਦੀ ਲਿਸਟ ਜਿਹੜੀ ਆ ਉਹ ਮੈਂ ਇੱਥੇ ਚਸਪਾ ਕਰ ਦੂੰਗਾ। ਜਾਂ ਹੋਰ ਜਿਹੜਾ ਕੋਈ ਆਪਣਾ ਪੰਚਾਇਤ ਘਰ ਚਲੋ ਹੈਗਾ, ਪਰ ਉੱਥੇ ਮੈਨੂੰ ਲੱਗਦਾ ਘੱਟ ਸੰਗਤ ਜਾਂਦੀ ਹੈ, ਤਾਂ ਜਾਂ ਆਪਣੇ ਜਿਹੜਾ ਗੁਰਦੁਆਰਾ ਸਾਹਿਬ ਦੇ ਗੇਟ ਦੇ ਉੱਤੇ ਜਾਂ ਹੋਰ ਕੋਈ ਸਾਂਝੀ ਥਾਂ ਹੈ ਜਿਹੜੀ, ਉੱਥੇ ਜਿਹੜੀ ਆ ਉਹ ਲਿਸਟ ਜਿਹੜੀ ਵੀ 10 ਪਿੰਡਾਂ ਦੇ ਵਿੱਚ ਇੰਪਲੀਮੈਂਟ ਹੈਗੇ ਆ, ਉਹ ਉੱਥੇ ਚਸਪਾ ਕਰ ਦਿੱਤੇ ਜਾਣਗੇ। ਜੇ ਤੁਹਾਨੂੰ ਕਿਸੇ ਵੀ ਇੰਪਲੀਮੈਂਟ ਦੀ ਲੋੜ ਹੈ, ਉਹਦੇ 'ਚ ਨਾਲ ਫੋਨ ਦਿੱਤਾ ਹੋਇਆ, ਉਹਨਾਂ ਨੂੰ ਤੁਸੀਂ ਕਾਲ ਕਰਕੇ ਆਪਦੇ ਕਿਰਾਏ ਵਾਸਤੇ ਜਿਹੜਾ ਹੈ ਉਹ ਵਰਤ ਸਕਦੇ ਹੋ। ਜਿਹੜਾ ਸਾਡੇ ਕੋਲ ਇੰਪਲੀਮੈਂਟ ਹੈ, ਦੋ ਇੰਪਲੀਮੈਂਟ ਹੈਗੇ ਆ, ਉਹ ਤੁਸੀਂ ਫ੍ਰੀ ਆਫ ਕੋਸਟ ਜਿਹੜੇ ਆ ਉਹ ਤੋਂ ਕਿਰਾਏ ਤੇ ਲਿਆ ਸਕਦੇ। ਹਾਂਜੀ, 20 ਕਿੱਲਾ, ਹਾਂਜੀ, ਦੱਸ ਦਿਆਂਗੇ, ਠੀਕ ਹੈ, ਉਹ ਬੰਦਿਆਂ ਦੀ ਲਿਸਟ ਲਾ ਦਿਆਂਗੇ। ਰਜਿੰਦਰ ਕੁਮਾਰ ਤੁਹਾਡੇ ਪਿੰਡ ਦਾ ਬੇਲਰ ਵਾਲਾ ਬੰਦਾ ਹੈ, ਉਹਦਾ ਫੋਨ ਨੰਬਰ ਦੇ ਦਿਆਂਗੇ, ਤੁਸੀਂ ਉਹਦੇ ਨਾਲ ਕੰਟੈਕਟ ਕਰੋ, ਉਹ ਤੁਹਾਡੇ ਜਿਹੜੇ ਖੇਤ ਦੇ ਵਿੱਚੋਂ ਪਰਾਲੀ ਜਿਹੜੀ ਆ ਉਹ ਚੱਕ ਸਕਦਾ ਹੈ। ਦੂਜਾ, ਜੇ ਤੁਸੀਂ ਵਿੱਚ ਮੈਨੇਜ ਕਰੋ ਤਾਂ ਜ਼ਿਆਦਾ ਵਧੀਆ ਤੁਹਾਡੀ ਜ਼ਮੀਨ ਸੁਧਰੇਗੀ, ਕਿਉਂਕਿ ਆਪਣੀਆਂ ਜ਼ਮੀਨਾਂ ਦੇ ਵਿੱਚ ਕੱਲਰ ਦੀ ਮਾਤਰਾ ਹੈਗੀ ਆ, ਉਹ ਕੱਲਰ ਜਿਹੜਾ ਉਹ ਘਟੇਗਾ ਜੇ ਆਪਾਂ ਲਗਾਤਾਰ ਉਹਦੇ ਵਿੱਚ ਰਹਿੰਦ ਖੂੰਹਦ ਨੂੰ ਵਾਹਾਂਗੇ। ਇੰਨੀ ਕੁ ਬੇਨਤੀ ਸਵੀਕਾਰ ਕਰਿਓ। ਹੱਥ ਜੋੜ ਕੇ ਬੇਨਤੀ ਹੈ ਕਿ ਪਰਾਲੀ ਨੂੰ ਅੱਗ ਨਾ ਲਾਓ।